ਕੁੜਾ ਕੰਪਨੀ ਦੀ ਡੋਟਾ ਕਰਦੀ ਬੰਦ ਕਰੋ ਬੰਦ ਕਰੋ ਬੰਦ ਕਰੋ ਕਵੇਨ ਦੇ ਅੱਗੇ ਖੜਦੇ ਜਿਹੜੇ ਅੱਗੇ ਕਰਦਾ ਸਮਾਂ ਚੱਕੇ ਤੱਕ ਜਾਂਦੇ ਆ ਬਲੈਕਮੇਲ ਕਰਦੇ ਆ ਕੋਲ 1804 ਅਰਜੀਆਂ ਹੋ ਗਈਆਂ ਹਜ਼ਾਰਾਂ ਅਰਜੀਆਂ ਪਹਿਲਾਂ ਦਿੱਤੀਆਂ ਅੱਜ ਹੋ ਅੱਜ ਗਈਆਂ ਇਹ 1800 ਅਰਜੀਆਂ ਤੋਂ ਡਿਆ ਦੇਸੀ ਸਰਾਮ ਨੇ ਭਗਵੰਤ ਮਾਨ ਜੀ ਮੁੱਖ ਮੰਤਰੀ ਤੱਕ ਲੱਖ ਲੱਖ ਰੁਪਏ ਤੱਕ ਕਰਜ਼ੇ ਜਹੀ ਜਾਂਦੇ ਆ ਇਸ ਤਰ੍ਹਾਂ ਇਹਨਾਂ ਨੂੰ ਜਾਜ ਵਿਖਾਏ ਗਿਆ ਉਹ ਕੰਪਨੀ ਰਜਿਸਟਰ ਨਹੀਂ ਹੈ ਗਿਆ ਅਰਜ ਦੇ ਰੂਪ ਵਿੱਚ ਤੋਂ ਆਰਟੀਆਈ ਸੂਚਨਾ ਮੰਗੀ ਸੀ ਕਿ ਉਹ ਕੰਪਨੀਆਂ ਸਰਕਾਰ ਤੋਂ ਮਨਜ਼ੂਰਸ਼ਾਦਾ ਘਰੇਲੂ ਮਜ਼ਦੂਰ ਏਕਤਾ ਯੂਨੀਅਨ ਸੰਬੰਧਿਤ ਏਟਕ ਦੇ ਸੱਦੇ ਤੇ ਅੱਜ ਇਹ ਵੱਡੀ ਗੰਟੀ ਚ ਪੈਣਾ ਆਈਆਂ ਜਿਹੜੀਆਂ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਕਰਜ਼ੇ ਤੋਂ ਪੀੜਤ ਹੈ ਉਹਨਾਂ ਕੰਪਨੀਆਂ ਜਿਹੜੀਆਂ ਰਜਿਸਟਰ ਆਰਬੀਆਈ ਤੋਂ ਰਜਿਸਟਰ ਨਹੀਂ ਕਿਉਂਕਿ ਸੂਚਨਾ ਅਧਿਕਾਰ ਐਕਟ ਦੇ ਤੋਂ ਮੰਗੀ ਜਾਣਕਾਰੀ ਮੁਤਾਬਕ ਜਿੰਨੀਆਂ ਕੰਪਨੀਆਂ ਪੰਜਾਬ ਦੇ ਵਿੱਚ ਇਹ ਪੰਜਾਬ ਦੀਆਂ ਨਹੀਂ ਬਾਹਰਲੀਆਂ ਕੰਪਨੀਆਂ ਹੈ ਆਗੇ ਜਿਹੜੀਆਂ ਕਰਜ਼ਾ ਦਿੰਦੀਆਂ ਇਹ ਰਜਿਸਟਰਡ ਨਹੀਂ ਹੈਗੀਆਂ ਤੇ ਇਹ ਪੈਸਾ ਕਿੱਥੋਂ ਆਇਆ ਇਹਦਾ ਕੋਈ ਹਸਾਬ ਦਾਬ ਨਹੀਂ ਕਿਹੜਾ ਪੈਸਾ ਦੇ ਰਹੀਆਂ ਇਹ ਇਹ 20 30 ਹਜ਼ਾਰ ਤੋਂ ਲੈ ਕੇ 1 ਲੱਖ ਤੱਕ ਦੇ 6 6 7 7 ਦੇ ਲੋਨ ਇਹਨਾਂ ਬੀਬੀਆਂ ਦੇ ਨਾਂ ਤੇ ਕੀਤੇ ਆ ਜਦੋਂ ਮਜਬੂਰੀ ਚ ਬੀਬੀਆਂ ਕਰਜ਼ਾ ਲੈ ਲੈਂਦੀਆਂ ਕਿਸ਼ਤ ਨਹੀਂ ਦਰਦੀ ਫਿਰ ਉਹਨਾਂ ਦੇ ਕਰਿੰਦੇ ਆਗੇ ਇਹਨਾਂ ਵੀ ਬੀਬੀਆਂ ਚੋਂ ਇੱਕ ਮੀਟ ਬਣਾਈ ਹੁੰਦੀ ਹੈ ਉਹ ਇਹਨਾਂ ਦੇ ਗਲ ਚ ਗੂਠਾ ਦਿੰਦੇ ਆ ਤੇ ਹਾਲਤ ਇੰਨੀ ਆ ਵੀ ਘਰਾਂ ਦੇ ਵਿੱਚ ਕਲੇਸ਼ ਤੇ ਤਣਾ ਇੰਨਾ ਵਧ ਗਿਆ ਕਿਉਂਕਿ ਉਹ ਕੰਪਨੀਆਂ ਦੇ ਕਰਿੰਦੇ ਆ ਕੇ ਸਮਾਨ ਚੱਕਦੇ ਆ ਕੋਈ ਬਿਜਲੀ ਦਾ ਪੱਖਾ ਕੋਈ ਹੋਰ ਸਮਾਨ ਜਿਹੜਾ ਉਹ ਇਹਨਾਂ ਦੇ ਘਰਾਂ ਚ ਚੱਕਣ ਤੱਕ ਜਾਂਦੇ ਆ ਤੇ ਹਰ ਤਰ੍ਹਾਂ ਦਾ ਸ਼ੋਸ਼ਣ ਇਹ ਵੀ ਮਤਲਬ ਉਹ ਜਿਹੜੀਆਂ ਗੱਲਾਂ ਰਿਪੋਰਟਾਂ ਤੋਂ ਨੂੰ ਮਿਲਦੀਆਂ ਵੀ ਇਹਨਾਂ ਨੂੰ ਬਲੈਕਮੇਲ ਕਰਕੇ ਹਰ ਤਰ੍ਹਾਂ ਦਾ ਸ਼ੋਸ਼ਣ ਇਹਨਾਂ ਬੀਬੀਆਂ ਭੈਣਾਂ ਦਾ ਕੀਤਾ ਜਾਂਦਾ ਸੋ ਜਥੇਬੰਦੀ ਨੇ ਇਹ ਇੱਕ ਮਹਿੰਮ ਚਲਾਈ ਹੈ ਅੰਮ੍ਰਿਤਸਰ ਦੇ ਵਿੱਚ 35000 ਦੇ ਕਰੀ ਬਰਜ਼ੀਆਂ ਪਿਛਲੇ ਸਮੇਂ ਦਿੱਤੀਆਂ ਗਈਆਂ ਡੀਸੀ ਸਾਹਿਬ ਅੰਮ੍ਰਿਤਸਰ ਦੇ ਰਹੀਂ ਮੁੱਖ ਮੰਤਰੀ ਭਗਵੰਤ ਮਾਨ ਕੋਲ ਭੇਜੀਆਂ ਗਈਆਂ ਇੱਥੇ ਅਸੀਂ ਪਿੱਛੇ 18 ਮਾਰਚ ਨੂੰ 1004 ਦੀ ਗਿਣਤੀ ਅਰਜ਼ੀਆਂ 1000 ਅਰਜ਼ੀਆਂ ਦਿੱਤੀਆਂ ਉਦੋਂ ਬਾਅਦ 800 ਅਰਜ਼ੀਆਂ ਅੱਜ ਅਸੀਂ ਅੱਜ ਦੇ ਦਿਨ ਦੇ ਰਹੇ ਹਾਂ 1800 ਤੋਂ ਉੱਤੇ ਅਰਜ਼ੀਆਂ ਫ੍ਰੀਪੁਰ ਜਿਲੇ ਵੱਲੋਂ ਇਹ ਦਿੱਤੀਆਂ ਗਈਆਂ ਸਿੱਧੀ ਸਿੱਧੀ ਮੰਗ ਹੈ ਵੀ ਜੇ ਸਰਕਾਰ ਕਿਸਾਨਾਂ ਦੇ ਕਰਜ਼ੇ ਮਾਫ਼ ਕਰ ਸਕਦੀ ਹੈ ਉਹਨਾਂ ਵਾਸਤੇ 530 ਕਰੋੜ ਰੱਖਿਆ ਹੈ ਕਰਜ਼ੇ ਮਾਫ਼ ਕਰਨ ਵਾਸਤੇ ਜੇ ਮੋਦੀ ਸਾਹਿਬ ਜੇ ਮੋਦੀ ਸਾਹਿਬ ਕਰਜ਼ੇ ਮਾਫ਼ ਕਰ ਸਕਦੇ ਹੈ ਅੰਬਾਨੀ ਅਦਾਨੀ ਕਾਰਪੋਰੇਟ ਘਰਾਣਿਆਂ ਦੇ 16 ਲੱਖ ਕਰੋੜ ਕਰਜ਼ਾ ਮਾਫ਼ ਕਰਤਾ ਹੈ ਤਾਂ ਇਹ ਗਰੀਬ ਪਹਿਣਾ ਦਾ ਕਰਜ਼ਾ ਏਡੀ ਵੱਡੀ ਰਕਮ ਨਹੀਂ ਬਣਦੀ ਇਹਨਾਂ ਦਾ ਮਾਫ਼ ਕੀਤਾ ਜਾਵੇ ਇਹ ਲੜਾਈ ਕੱਲੇ ਪੰਜਾਬ ਦੀ ਨਹੀਂ ਪੰਜਾਬ ਤੋਂ ਬਾਹਰ ਸਾਰੇ ਦੇਸ਼ ਦੀ ਹੈ ਤਾਂ ਮਤਲਬ ਮੋਦੀ ਦੇ ਰਾਜ ਵਿੱਚ ਇੱਕ ਗੱਲ ਅਸੀਂ ਦੇਖਦੇ ਆਂ ਵੀ ਗਰੀਬ ਔਰਤਾਂ ਨੂੰ ਜਿਹੜਾ ਕਹਿੰਦੇ ਅੱਛੇ ਦਿਨ ਆ ਜਾਣਗੇ ਅੱਛੇ ਦਿਨ ਆਣੇ ਵਾਲੇ ਹਨ ਕੋਈ ਅੱਛੇ ਦਿਨ ਨਹੀਂ ਆਏ ਇਹ ਤਾਂ ਕਈ ਪਹਿਣਾ ਇੱਥੋਂ ਤੱਕ ਕਰ ਦੱਸਦੀਆਂ ਨਹਿਰਾਂ ਦੇ ਵਿੱਚ ਛਾਲ ਮਾਰਨ ਤੱਕ ਇਹਨਾਂ ਦੀ ਨੋਬਤ ਆ ਗਈ ਹੈ ਇੱਕ ਭੈਣ ਦੇ ਘਰੋਂ ਜਦੋਂ ਗੈਸ ਦਾ ਸਿਲੰਡਰ ਚੁੱਕ ਲਿਆ ਉਦੇ ਬੱਚਿਆਂ ਦੀ ਰੋਟੀ ਪੱਕਣੀ ਸੀ ਹੁਣੇ ਇੱਕ ਬੀਬੀ ਦੱਸ ਕੇ ਗਈ ਹੈ ਤਾਂ ਉਹ ਵਿਚਾਰੀ ਬੀਬੀ ਨੇ ਖੁਦਕਿਸ਼ੀ ਕਰ ਲਈ ਕਿਉਂਕਿ ਬੱਚਿਆਂ ਨੇ ਸਕੂਲੋਂ ਆਉਣਾ ਸੀ ਰੋਟੀ ਪਕਾਉਣੀ ਸੀ ਉਹ ੱਤਕੇ ਨਾਲ ਸਿਲੰਡਰ ਲੱਗ ਕੇ ਲੱਗੇ ਸੀ ਤਾਂ ਉਹ ਉਹਨੇ ਵਿਚਾਰੀ ਨੇ ਖੁਦਕਿਸ਼ੀ ਕਰ ਲਈ ਸਹਾਰ ਨਹੀਂ ਸਗੀ ਸੋ ਸਪੈਸ਼ਲ ਜੀ ਜਿਹੜੀਆਂ ਤੁਸੀਂ ਹੁਣ ਤੱਕ ਐਪਲੀਕੇਸ਼ਨ ਦਿੱਤੀਆਂ ਕੀ ਉਹਨਾਂ ਤੇ ਹੁਣ ਤੱਕ ਕੋਈ ਕਾਰਵਾਈ ਹੋਈ ਸਰਕਾਰ ਵੱਲੋਂ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ ਅਜੇ ਤੱਕ ਜੀ ਨਾ 1000 ਪਹਿਲੀਆਂ ਨਾ ਚਾ 800 ਅੱਜ ਆਜਾ ਦੇਵਾਂਗੇ ਪਰ ਜਿਹੜੀ ਅੰਮ੍ਰਿਤਸਰ ਤੋਂ 35000 ਦਿੱਤੀਆਂ جواب ਉਹਨਾਂ ਦਾ ਵੀ ਕੋਈ ਨਹੀਂ ਆਇਆ। ਜੇ ਹੁਣ ਵੀ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ? ਅਗਲਾ ਐਕਸ਼ਨ ਜੀ ਇਲੈਕਸ਼ਨਲ ਵੋਟਾਂ ਤੇ ਕਰ। ਪਹਿਲੀ ਗੱਲ ਤਾਂ ਇਹ ਹੈ ਇਹਨਾਂ ਨੂੰ ਕਹਿ ਰਹੇ ਆਂ ਵੀ ਵੋਟਾਂ ਮੰਗਣ ਜਿਹੜੇ ਆਉਣਗੇ ਉਹਨਾਂ ਤੇ ਸਵਾਲ ਕਰਨਾ ਹੈ ਵੀ ਤੁਸੀਂ ਸਾਡੇ ਬਾਰੇ ਕੀ ਸੋਚਿਆ? ਵੀ 5 ਕਿਲੋ ਅਨਾਜ ਤਾਂ ਮੋਦੀ ਆਪਦੀ ਫੋਟੋ ਵਾਲੇ ਥੈਲਾ ਦੇ ਦਿੰਦਾ ਹੈ। ਔਰ ਇਹ ਜਿਹੜੀ ਇਹਨੇ ਚੰਗੀ ਜ਼ਿੰਦਗੀ, ਬੱਚਿਆਂ ਦੀ ਮਤਲਬ ਚੰਗੀ ਜਿੰਦੇ ਰੋਜ਼ਗਾਰ ਦੇਵੇ। ਸਾਡੀ ਪਹਿਲੀ ਮੰਗ ਹੈ ਵੀ ਸਰਕਾਰਾਂ ਸਾਨੂੰ ਭੀਖ ਨਾ ਦੇਣ। ਇਹ ਨਿੱਕੇ ਨਿੱਕੇ ਬੁਰਕੀਆਂ ਨਾ ਬੋਣ। ਰੋਜ਼ਗਾਰ ਦੇਣ, ਪੈਰਾਂ ਦੇ ਖੜਾ ਕਰਨ ਤੇ ਕਰਜ਼ੇ ਤੋਂ ਮੁਕਤ ਕਰਨ ਤੇ ਵੋਟਾਂ ਮੰਗਣ ਆ ਲਿਆ ਤੋਂ ਸਵਾਲ ਕਰਨ ਆਗੇ ਇਹ ਵੋਟਾਂ ਪੈਣ ਕਿਉਂਕਿ ਪਹਿਲੀ ਜੂਨ ਨੂੰ ਵੋਟਾਂ ਆਪਣੇ ਪੰਜਾਬ ਚ ਪੈ ਜਾਣੀਆਂ 4 ਤਰੀਕ ਨੂੰ ਨਤੀਜੇ ਆ ਜਾਣੇ ਆ ਵੀ ਦੇਸ਼ ਦੀ ਕਿਸਮਤ ਕਿੱਧਰ ਨੂੰ ਜਾਂਦੀ ਹੈ ਉਸ ਤੋਂ ਬਾਅਦ ਵੀ ਇਹ ਕਰਜ਼ਾ ਮੁਕਤੀ ਦਾ ਕੋਲ ਜਾਰੀ ਰਹਿਣਾ ਹੈ ਇਹ ਵੋਟਾਂ ਦੇ ਬਾਅਦ ਵੀ ਖਤਮ ਨਹੀਂ ਹੋਣਾ ਇਹ ਜਾਰੀ ਰਹਿਣ ਲਗਾਤਾ ਹਰਿਆਣਾ ਵਾਲੇ ਅਸੀਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪਿੰਡ ਜ਼ਵਾਰੇ ਵਾਲਾ ਜੀ ਅੱਜ ਜੀ ਇੱਥੇ ਭਾਵੇਂ ਆਏ ਹਾਂ ਕੀ ਕਹਿਣਾ ਤੁਹਾਡਾ ਅਸੀਂ ਸਾਰਾ ਆਪਣੇ ਲੋਨ ਮਾਫ਼ ਕਰਾਉਣ ਵਾਸਤੇ ਆਏ ਆਂ ਆਪਦੀ ਮੰਗ ਪੱਤਰ ਰੱਖੀ ਵੀ ਹੈਗੀ ਆ ਸਹਿਕਾਰ ਸਾਰੇ ਕਿਸੇ ਕੰਪਨੀ ਦਾ ਸਾਡਾ 40 ਆ ਕਿਸੇ ਦਾ 60 ਆ 70 ਤਿੰਨ ਤਿੰਨ ਤੇ ਚਾਰ ਚਾਰ ਕੰਪਨੀਆਂ ਦੇ ਲੋਨ ਚੱਲਦਾ ਜੀ ਸਾਡੇ ਨੂੰ ਕਹਿੰਦੇ ਵੀ ਤੁਸੀਂ ਲੋਨ ਨਾ ਕਰੋਗੇ ਅਸੀਂ ਤੁਹਾਡੇ ਤੇ ਦਰਖਾਸਤ ਦੇ ਦਾਂਗੇ ਪਰਚਾ ਕਰ ਦਾਂਗੇ ਤੁਹਾਡੇ ਬੱਚਿਆਂ ਦੀਆਂ ਨੌਕਰੀਆਂ ਰੱਦ ਕੀਤੀਆਂ ਜਾਣਗੀਆਂ ਸਾਨੂੰ ਇੱਥੋਂ ਤੱਕ ਧਮਕੀਆਂ ਦਿੰਦੇ ਹੈਗੇ ਆ ਹਾਂ ਇਹ ਮੋੜਿਆ ਵੀ ਲੋਨ ਦੇ ਵਿੱਚੋਂ ਹਾਂ ਸਰ ਅਸੀਂ ਭਰੀ ਜਾਂਦੇ ਸੀ ਜਦੋਂ ਸਾਨੂੰ ਪਤਾ ਲੱਗਿਆ ਸਾਡੇ ਮਜ਼ਦੂਰ ਭਰਾ ਹਨਾ ਵੀ ਤਰਨਾ ਲੱਗ ਰਿਹਾ ਅਸੀਂ ਇਹਨਾਂ ਦੇ ਨਾਲ ਜਾਵਾਂਗੇ ਸਾਥ ਦੇਵਾਂਗੇ ਇੱਥੇ ਸਾਥ ਦੇਵਾਂਗੇ ਖੜਾਂਗੇ ਸਾਨੂੰ ਵੀ ਪਤਾ ਲੱਗੂਗਾ ਅਸੀਂ ਆਪਦੀ ਖਾਤਰ ਅਸੀਂ ਲੜ ਸਕਦੇ ਹਾਂ ਸਰ ਹੁਣ ਕੀ ਮੰਗ ਕਰਦੇ ਹਾਂ ਹੁਣ ਸਾਰੀ ਅਸੀਂ ਇਹੀ ਮੰਗ ਕਰਦੇ ਹਾਂ ਅਸੀਂ ਸਾਰੇ ਪੈਨ ਭਰਾਵਾਂ ਦੇ ਨਾਲ ਆ ਸੀ ਵੀ ਜਿਹੜਾ ਕਰਜ਼ਾ ਸਾਡਾ ਇਹ ਹੈ ਹਨਾ ਪ੍ਰਾਈਵੇਟ ਕੰਪਨੀਆਂ ਦਾ ਜੇ ਕਿਸਾਨਾਂ ਵੀਰਾਂ ਦਾ ਕਰਜ਼ਾ ਮਾਫ ਹੋ ਸਕਦਾ ਸਾਡਾ ਮਜ਼ਦੂਰਾਂ ਦਾ ਕਿਉਂ ਨਹੀਂ ਸਰ ਕਰਜ਼ਾ ਮਾਫ ਹੋ ਸਕਦਾ ਨਾ ਮਤੁੜ ਦੇਵੀ ਕੁਮਾਰੀ ਜਨਰਲ ਸਕੱਤਰ ਪੰਜਾਬ ਖੇਤ ਮਜ਼ਦੂਰ ਸਭਾ ਅੱਜ ਅਸੀਂ ਇੱਥੇ ਮਾਈਕਰੋਫਾਈਨੈਂਸ ਕੰਪਨੀਆਂ ਦੇ ਕਰਜ਼ੇ ਦੀ ਮਾਫੀ ਵਾਸਤੇ ਇਕੱਠੇ ਹੋਏ ਆ ਕਿਉਂਕਿ ਸਾਡੀਆਂ ਜਿਹੜਾ 8 ਜਥੇ ਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਜਿਹਦਾ ਨਾਂ ਪਿੰਡੂ ਤੇ ਖੇਤ ਮਜ਼ਦੂਰ ਜਥੇ ਬੰਦੀਆਂ ਦਾ ਸਾਂਝਾ ਮੋਰਚਾ ਉਹਦੇ ਵਿੱਚ ਵੀ ਲਗਾਤਾਰ ਸਾਡੀ ਇਹ ਲੜਾਈ ਚੱਲ ਰਹੀ ਹੈ ਜਿਹਦੇ ਵਿੱਚ ਸਾਡੀ ਮੁੱਖ ਮੰਗ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਜਿਹੜੇ ਲਗਾਤਾਰ ਵੱਡੇ ਵੱਡੇ ਬੋਰਡ ਲਾਈ ਜਾ ਰਹੀ ਆ ਕਿ ਮਜ਼ਦੂਰਾਂ ਤੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿੱਤੇ ਉਹਦੇ ਵਿੱਚ ਜਿਹੜੀਆਂ ਇਹ ਮੈਦੂਰਾ ਇਹਨਾਂ ਦੀਆਂ ਸਰਕਾਰ ਦੀਆਂ ਇਹਨੀਆਂ ਕਰੜੀਆਂ ਸ਼ਰਤਾਂ ਐ ਕਿ ਜਿਹੜੇ ਮਜ਼ਦੂਰ ਆ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ ਜੇ ਇਸ ਮਜ਼ਦੂਰਾਂ 'ਸਿਰ ਕਰਜ਼ਾ ਏ ਤੇ ਮਾਈਕਰੋਫਾਈਨੈਂਸ ਕੰਪਨੀਆਂ ਦਾ ਕਰਜ਼ਾ ਏ ਜਿਹੜੀਆਂ ਸਾਡੀਆਂ ਇਹ ਔਰਤਾਂ ਵੱਡੀ ਗਿਣਤੀ ਵਿੱਚ ਕੱਟੀਆਂ ਹੋਈਆਂ ਤੇ ਸਰਕਾਰ ਮਾਈਕਰੋਫਾਈਨੈਂਸ ਕੰਪਨੀਆਂ ਸਮੇਤ ਇਹਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਕਰੇ ਜੇ ਸਰਕਾਰ ਨੇ ਇਹਨਾਂ ਮਜ਼ਦੂਰਾਂ ਦੇ ਕਰਜ਼ੇ ਵੱਲ ਧਿਆਨ ਨਾ ਦਿੱਤਾ ਤੇ ਫਿਰ 1 ਜੂਨ ਨੂੰ ਆਉਣ ਵਾਲੀਆਂ ਪੈਣ ਵਾਲੀਆਂ ਵੋਟਾਂ ਵਿੱਚ ਸਰਕਾਰ ਨੂੰ ਇਹਦਾ ਸਾਮਣਾ ਕਰਨਾ ਪਊਗਾ ਕਿਉਂਕਿ ਉਹਦਾ ਜਵਾਬ 1 ਜੂਨ ਵਾਲੇ ਦੇਣੀ ਇਹ ਮਜ਼ਦੂਰ ਦੇਣਗੇ ਮੇਰਾ ਨਾਮ ਅਨੰਦਰਿੰਦਰ ਸੋਲ ਮੈਂ ਪੰਜਾਬ ਇਸਤਰੀ ਸਭਾ ਦੀ ਸੂਬਾ ਜਨਰਲ ਸਕੱਤਰ ਹਾਂ ਅ ਅੱਜ ਜਿਵੇਂ ਕਿ ਇੱਥੇ ਔਰਤਾਂ ਦਾ ਵੱਡਾ ਇਕੱਠ ਹੋਇਆ ਵਾ ਇਹ ਜਿਨ੍ਹਾਂ ਨੇ ਮਾਈਕਰੋ ਫਾਈਨੈਂਸ ਕੰਪਨੀਆਂ ਤੋਂ ਕਰਜ਼ ਲਿਆ ਹੋਇਆ ਤੇ ਉਹ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਉਹ ਔਰਤਾਂ ਨੂੰ ਘਰਾਂ ਚ ਆ ਕੇ ਬਹੁਤ ਜ਼ਿਆਦਾ ਜਲੀਲ ਕਰਦੇ ਆ ਕਰ ਤੋਂ ਸਮਾਨ ਵੀ ਚੱਕ ਕੇ ਲੈ ਜਾਂਦੇ ਆ ਰਾਤ 10 ਵਜੇ ਵੀ ਆ ਕੇ ਉਹਨਾਂ ਦੇ ਦਰ ਤੇ ਬੈਠ ਜਾਂਦੇ ਆ ਕਿ ਅਸੀਂ ਕਿਸ਼ਤ ਲੈ ਕੇ ਹੀ ਜਾਣਾ ਮਤਲਬ ਜਿਹੜਾ ਉਹਨਾਂ ਨੂੰ ਜਲੀਲ ਕਰਨ ਵਾਲਾ ਕੰਮ ਜਿਹੜਾ ਕੀਤਾ ਜਾ ਰਿਹਾ ਅਸੀਂ ਇਸ ਸਾਰੇ ਚੀਜ਼ਾਂ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਆ ਤੇ ਨਾਲ ਅਸੀਂ ਇਹ ਗੱਲ ਕਰ ਰਹੇ ਆ ਕਿ ਜੇ ਸਰਮਾਇਦਾਰਾਂ ਦਾ ਕਰਜ਼ ਜਿਹੜਾ ਉਹ ਮਾਪ ਹੋ ਸਕਦਾ ਸਰਕਾਰਾਂ ਕਰੋੜਾਂ ਰੁਪਈਆ ਉਹਨਾਂ ਦਾ ਮਾਫ਼ ਕਰ ਸਕਦੀਆਂ ਤਾਂ ਫਿਰ ਇਹ ਮਜ਼ਦੂਰ ਪਰਿਵਾਰ ਜਿਹੜਾ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਲ ਨਾਲ ਖਾਂਦਾ ਉਹਨਾਂ ਨੂੰ ਮਜਬੂਰੀ ਦੇ ਵਿੱਚ ਇੱਕ ਕਰਜ਼ਾ ਜਿਹੜਾ ਉਹ ਲੈਣਾ ਪੈਂਦਾ ਕਿਉਂਕਿ ਘਰਾਂ ਦੀ ਹਾਲਤ ਐਵੇਂ ਦੀ ਆ ਤੇ ਫਿਰ ਇਹ ਕਰਜ਼ਾ ਜਿਹੜਾ ਵਾ ਇਹ ਕਿਉਂ ਨਹੀਂ ਮਾਫ਼ ਕੀਤਾ ਜਾਂਦਾ ਕਿੰਨਾ ਵਿਆਜ ਲਿਆ ਜਾਂਦਾ ਵਿਆਜ ਦਾ ਦੇਖੋ ਗੁਪਤ ਰੂਪ 'ਚ ਹੀ ਰੱਖਿਆ ਜਾਂਦਾ ਹੈ ਜਾਂ ਕੋਈ ਮਤਲਬ 25% ਜਿਵੇਂ ਕਹਿ ਰਹੇ ਆ ਵੇ ਲਿਆ ਜਾਂਦਾ ਹੈ ਪਰ ਉਹਨਾਂ ਔਰਤਾਂ ਨੂੰ ਇੰਨਾ ਪੜੀਆਂ ਲਿਖੀਆਂ ਵੀ ਨਹੀਂ ਹੈ ਉਹਨਾਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਵੀ ਨਹੀਂ ਹੁੰਦੀ ਇਹਦੇ ਬਾਰੇ ਲੋਨ پاس ਕਰਨ ਲੱਗਿਆਂ ਇਹ ਸ਼ਰਤਾਂ ਦੱਸੀਆਂ ਜਾਂਦੀਆਂ ਵੀ ਇੰਨਾ ਜਿਹੜਾ ਵਿਆਜ ਹੈਗਾ ਉਹ ਲਿਆ ਜਾਊਗਾ ਨਹੀਂ ਦੱਸਦੇ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਦੱਸ ਥੋੜਾ ਦੱਸ ਉਹ ਗੁੰਮਰਾਹ ਕੀਤਾ ਜਾਂਦਾ ਜਿਹੜਾ ਮਤਲਬ ਇਹ ਹੈਗਾ ਪੂਰਾ ਪਾਰਦਰਸ਼ੀ ਢੰਗ ਦੇ ਨਾਲ ਉਹਨਾਂ ਨੂੰ ਕੋਈ ਵੀ ਗੱਲ ਜਿਹੜੀ ਔਰਤਾਂ ਨੂੰ ਨਹੀਂ ਦੱਸੀ ਜਾਂਦੀ ਤੇ ਔਰਤਾਂ ਨੂੰ ਹੀ ਕਰਜ ਦੇਣ ਦਾ ਮਤਲਬ ਇਸ ਕਰਕੇ ਕੀਤਾ ਜਾਂਦਾ ਕਿ ਔਰਤਾਂ ਨੂੰ ਇਹ ਹਮੇਸ਼ਾ ਇਹ ਸਾਡੀ ਸੋਚ ਭਾਰੂ ਆ ਵੀ ਔਰਤ ਕਮਜ਼ੋਰ ਹੁੰਦੀ ਆ ਇਹ ਤੇ ਜਿਸ ਤਰੀਕੇ ਨਾਲ ਮਰਜੀ ਧੱਕਾ ਕੀਤਾ ਜਾ ਸਕਦਾ ਇਸੇ ਕਰਕੇ ਉਹ ਔਰਤਾਂ ਨੂੰ ਕਰਜ ਦਿੰਦੇ ਆ ਤੇ ਉਹਨਾਂ ਨਾਲ ਮਤਲਬ ਧੱਕੇਸ਼ਾਹੀ ਜਿਹੜੀ ਕਰਨ ਵਾਲੀ ਕੋਸ਼ਿਸ਼ ਵੀ ਕਰਦੇ ਆ ਉਹਨਾਂ ਨੂੰ ਡਰਾਉਣ ਵਾਲਾ ਕੰਮ ਵੀ ਕਰਦੇ ਆ ਵੀ ਤੇਰੇ ਅਸੀਂ ਬੱਚਾ ਚੁੱਕ ਕੇ ਲੈ ਜਾਾਂਗੇ ਤੇ ਅਸੀਂ ਇਹ ਕਰਦਾਂਗੇ ਇਸ ਤਰੀਕੇ ਦਾ ਕੰਮ ਵੀ ਜਿਹੜਾ ਉਹ ਕੀਤਾ ਜਾ ਰਿਹਾ ਸਾਡੀ ਸਾਡੀ ਅਧਿਕਾਰੀਆਂ ਨਾਲ ਮਿਲ ਕੇ ਆਏ ਕੀ ਵਿਸ਼ਵਾਸ ਆ ਨਹੀਂ ਉਹ ਆਪ ਇੱਥੇ ਆ ਰਹੇ ਆ ਅਸੀਂ ਗਏ ਸੀਗੇ ਤੇ ਉਹ ਕਹਿੰਦੇ ਕਿ ਇੱਥੇ ਆ ਕੇ ਮੰਗ ਪੱਤਰ ਲੈਣੇ ਆ ਕੀ ਮੰਗ ਕਰਦੇ ਹੁਣ ਅਸੀਂ ਮੰਗ ਇਹੀ ਕਰਦੇ ਆ ਕਿ ਮਜ਼ਦੂਰ ਜਿਹੜੇ ਆ ਉਹਨਾਂ ਦੇ ਘਰਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈਗੀ ਆ ਕਿਸੇ ਵੀ ਤਰ੍ਹਾਂ ਦਾ ਕੋਈ ਪੱਕਾ ਰੋਜ਼ਗਾਰ ਨਹੀਂ ਹੈ ਇਸ ਕਰਕੇ ਉਹਨਾਂ ਲਈ ਇਹ ਜਿਹੜੀਆਂ ਕਿਸ਼ਤਾਂ ਤਾਰਨੀਆਂ ਬਹੁਤ ਔਖੀਆਂ ਤਾਂ ਜਿਵੇਂ ਹੋਰ ਚੀਜ਼ਾਂ ਕਿਸਾਨ ਕਰਜ਼ੇ ਨੂੰ ਮਾਫ਼ ਕਰਨ ਦੀ ਲੜਾਈ ਲੜ ਰਹੇ ਆ ਉਹਨਾਂ ਦੇ ਮਾਫ਼ ਕਰਨ ਦੀ ਗੱਲ ਆ ਇਸੇ ਤਰ੍ਹਾਂ ਇਹਨਾਂ ਮਜ਼ਦੂਰ ਪਰਿਵਾਰਾਂ ਦਾ ਵੀ ਕਰਜ਼ਾ ਜਿਹੜਾ ਮਾਫ਼ ਹੋਣਾ ਚਾਹੀਦਾ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ